ਲੋਕਾਂ ਨੇ ਪਰੇਸ਼ਾਨ ਕੀਤਾ ਪਿਆ, ਹੜ੍ਹ ਨੇ ਬਾਪ ਇੰਨਾ ਆਇਆ ਪਿਆ, ਚਾਰੋਂ ਪਾਸੇ ਬੁਰਾ।
ਰੇਟਾਂ ਦੇ ਵਿੱਚ ਕੋਈ ਫਰਕ?
ਬਿਲਕੁਲ ਭਾਜੀ, 15, 20, 25 ਰੁਪਏ ਕਿਲੋ ਮਾਲ ਤੇਜ਼ ਆ।
ਵਿੱਚ ਰਿਟੇਲ ਵਾਲੇ ਹੁੰਦੇ ਜੀ, ਜਿਹੜੇ ਪੈਸੇ ਵੱਧ ਹੁੰਦੇ। ਸਾਡਾ ਕੰਮ ਹੈ ਥੋਕ ਦਾ, ਸਾਡਾ ਕਹਿੰਦੇ ਕਿ ਰਿਟੇਲ ਦਾ ਕੰਮ ਨਹੀਂ ਹੈਗਾ। ਸਾਡੇ ਕੋਲ 100 ਜੀ 100 ਦੀ ਮਿਲਦੀ ਪਈ ਹੈ।
जितने भी गाहक हैं, कब से आ रहे, 3 से 4 दिन हो गए, एक ही रेट पे हम बेच रहे हैं कि उनको ना कोई ना हम प्रॉफिट कमा रहे हैं, ना हम कुछ कर रहे हैं।
ਜਿੰਨੇ ਵੀ ਸਾਡੇ ਕੋਲ ਸੇਵਾ ਦੇ ਲਈ ਆ ਰਹੇ ਹੈ, ਅਸੀਂ ਬਿਲਕੁਲ ਨੋ ਪ੍ਰੋਫਿਟ ਨੋ ਲੋਸ ਤੇ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਾ ਰਹੇ ਹਾਂ। ਬਕਾਇਦਾ ਅਸੀਂ ਸੋਸ਼ਲ ਨੈਟਵਰਕ ਤੇ ਵੀ ਪੋਸਟਾਂ ਆਪਣੀ Association ਵੱਲੋਂ ਪਾਈਆਂ।
ਦੇਖੋ ਜੀ, ਹੁਣ ਵਿਪਦਾ ਦੀ ਘੜੀ ਹੈਗੀ ਹੈ, ਜੇ ਅਸੀਂ ਲੋਕ ਹੀ ਸਾਥ ਨਹੀਂ ਦੇਵਾਂਗੇ ਤਾਂ ਕੌਣ ਦਊਗਾ?
ਮੁਸੀਬਤ ਦੀ ਘੜੀ 'ਚ ਕਾਲਾ ਬਾਜ਼ਾਰੀ?
ਭਾਜੀ, ਕਰਦੇ ਹੀ ਪਏ ਆ। ਜਿਹੜਾ 80 ਵਾਲਾ ਮਾਲ ਆ, 95, 100 ਰੁਪਏ ਕਿਲੋ ਮਿਲਦਾ ਪਿਆ ਵਾ। ਕੀ ਕਰੀਏ, ਲੈਣਾ ਪੈਣਾ, ਮਜਬੂਰੀ ਆ।
ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਲੋਕਾਂ ਨੂੰ ਬਿਲਕੁਲ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਅਸੀਂ ਜੋ ਆਪਣੀ ਲਾਗਤ ਹੈ ਉਹਦੇ ਤੇ ਸਮਾਨ ਦੇ ਰਹੇ ਹਾਂ।
ਬਾਕੀਆਂ ਬਾਰੇ ਤਾਂ ਕਹਿ ਨਹੀਂ ਸਕਦੇ, ਆਪਣੀ ਮਾਰਕੀਟ ਬਾਰੇ ਤਾਂ ਕਹਿ ਸਕਦੇ, ਇੱਧਰ ਦਾ ਰੇਟ ਸਹੀ ਚੱਲਦਾ ਪਿਆ। ਬਾਕੀ ਬਾਹਰ ਜਿਹੜੇ ਸਾਡੇ ਕੋਲੋਂ ਦੁਕਾਨਦਾਰ ਖਰੀਦ ਕੇ ਅੱਗੇ ਜਾ ਕੇ ਦੁਕਾਨਾਂ ਤੇ ਵੇਚ ਰਹੇ, ਉਹ ਸਾਨੂੰ ਨਹੀਂ ਪਤਾ ਕੀ ਰੇਟ ਵੇਚ ਰਹੇ ਆ।
ਪੰਜਾਬ 'ਚ ਬਾੜ ਆਈ, ਉੱਥੇ ਦਿੱਲੀ, ਯਮੁਨਾ, ਸਾਰੀ ਜਗ੍ਹਾ ਬਾੜ ਆਈ ਆ। ਪਿੱਛੋਂ ਰੇਟ ਵਧੀ ਜਾਂਦੇ ਤੇ ਮਜਬੂਰਨ ਸਾਨੂੰ ਵੀ ਰੇਟ ਜ਼ਿਆਦਾ ਲੈਣੇ ਪੈ ਰਹੇ।
ਇਹਨਾਂ ਦੁਕਾਨਾਂ 'ਚ ਕੀ ਹਾਲ?
ਉਹ ਬਸ ਸਾਰਿਆਂ ਦਾ ਹਾਲ ਇੱਕੋ ਹੀ ਆ, ਕਿਸੇ ਦਾ ਕੁਝ ਨਹੀਂ ਕਹਿ ਸਕਦੇ। ਆ ਮਜਬੂਰੀ ਆ, ਲੈਣਾ ਪੈਣਾ ਮਾਲ।
ਅਬ ਮੇਰੇ ਜਿੰਨੇ ਭਰਾ ਖੜੇ ਆ, ਕੋਈ ਕਹਦੇ ਵੀ ਆਮ ਦਿਨਾਂ ਚੋਂ 1 ਰੁਪਈਆ ਵੀ ਘੱਟ ਤਾਂ ਲਿਆ ਹੋਏਗਾ, ਵੱਧ ਕਿਸੇ ਤੋਂ ਨਹੀਂ ਮਤਲਬ ਅਸੀਂ ਲੈਣ ਵਾਲੇ।
ਕੋਈ ਸੱਚਾਈ ਨਹੀਂ, ਰੇਟ ਉਹੀ ਹੈ, ਬਲਕਿ ਉਹ ਤੋਂ ਘੱਟ ਹੈਗੇ, ਕੋਈ ਵਧਾਇਆ ਰੇਟ ਨਹੀਂ ਹੈਗਾ।
ਕਈ ਦੁਕਾਨਾਂ ਵਾਲੇ ਵਧਾਉਂਦੇ ਹੋਣਗੇ, ਜਾਣੀ ਕਿ ਇੱਥੇ ਅਸੀਂ ਉਹੀ ਰੇਟ ਲੈ ਰਹੇ।
ਕੋਈ ਦਿੱਕਤ ਤਾਂ ਨਹੀਂ?
ਸਾਨੂੰ ਦਿੱਕਤ ਨਹੀਂ।
ਕਾਲਾ ਬਾਜ਼ਾਰੀ?
ਨਹੀਂ ਨਹੀਂ।
ਹੁਣ ਜਿਹੜੀ 80 ਰੁਪਏ ਕਿਲੋ ਵਾਲੀ ਚੀਜ਼ ਹੈ, ਪਿੱਛੇ ਦਿੱਲੀ 100 ਰੁਪਏ ਹੋ ਗਈ ਹੈ। ਮਜਬੂਰਨ ਜਿਹੜੀ 80 ਵਾਲੀ 90 ਵੇਚਦੇ, ਸਾਨੂੰ 110 ਵੇਚਣੀ ਪੈ ਰਹੀ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਕਈ ਚੀਜ਼ਾਂ ਦੀ ਕਮੀ ਆ ਚੁੱਕੀ ਹੈ ਔਰ ਖਾਸ ਕਰਕੇ ਤਰਪਾਲਾਂ ਦੀ ਮੰਗ ਜਿਹੜੀ ਹੈ ਜ਼ਿਆਦਾ ਕੀਤੀ ਜਾ ਰਹੀ ਹੈਗੀ ਹੈ। ਇਸੀ ਕਾਰਨ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੈ ਔਰ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਤਰਪਾਲਾਂ ਦੀ ਮੰਗ ਜ਼ਿਆਦਾ ਹੋਣ ਕਰਕੇ ਤਰਪਾਲਾਂ ਵੇਚਣ ਵਾਲਿਆਂ ਨੇ ਕਾਲਾਬਾਜ਼ਾਰੀ ਸ਼ੁਰੂ ਕਰ ਦਿੱਤੀ ਹੈ। ਲੇਕਿਨ ਇੱਥੇ ਅਸੀਂ ਜਿਹੜਾ ਪਹਿਲਾਂ ਬਿਨਾਂ ਦੱਸੇ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕੀਤੀ, ਰਿਕਾਰਡਿੰਗ ਕੀਤੀ, ਪਤਾ ਕਰੀਏ ਕਿ ਕੀ ਰੇਟ ਚੱਲ ਰਹੇ ਨੇ, ਪੁਰਾਣੇ ਕੀ ਰੇਟ ਸੀਗੇ ਔਰ ਹੁਣ ਕੀ ਭਾਅ ਚੱਲ ਰਿਹਾ, ਕਿਆ ਕਿਤੇ ਕੋਈ ਕਾਲਾਬਾਜ਼ਾਰੀ ਹੋ ਰਹੀ ਹੈ। ਉਹਦਾ ਮਿਲਿਆ ਜੁਲਿਆ ਅਸਰ ਸਾਨੂੰ ਦਿਖਾਈ ਦਿੱਤਾ ਹੈਗਾ। ਹਾਲਾਂਕਿ ਕਈ ਦੁਕਾਨਦਾਰਾਂ ਨੇ ਕਿਹਾ ਹੈ ਕਿ ਕਈ ਚੀਜ਼ਾਂ ਪਿੱਛੋਂ ਮਹਿੰਗੀਆਂ ਹੋਣ ਕਾਰਨ ਜਿਹੜੀਆਂ ਨੇ ਮਹਿੰਗੀਆਂ ਮਿਲ ਰਹੀਆਂ ਨੇ, ਪਰ ਸੱਚਾਈ ਕੀ ਹੈ ਇਹ ਦੁਕਾਨਦਾਰਾਂ ਤੋਂ ਜਾਣ ਲੈਂਦੇ ਆ, ਗੱਲਬਾਤ ਕਰਦੇ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਘੰਟਾਘਰ ਰੋਡ ਹੈ, ਜਿੱਥੇ ਚਾਰ ਤੋਂ ਪੰਜ ਤਰਪਾਲਾਂ ਵਾਲੀਆਂ ਦੁਕਾਨਾਂ ਨੇ। ਇਹਨਾਂ ਦੁਕਾਨਦਾਰਾਂ ਨਾਲ ਤੇ ਜਿਹੜੇ ਤਰਪਾਲਾਂ ਖਰੀਦਣ ਆਏ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਪਹਿਲਾਂ ਕੀ ਰੇਟ ਸੀਗਾ ਤੇ ਹੁਣ ਕੀ ਰੇਟ ਚੱਲ ਰਿਹਾ ਹੈ। ਇੱਥੇ ਇੱਕ ਤਰਪਾਲ ਦੀ ਦੁਕਾਨ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਖਰੀਦਦਾਰ ਆਏ ਆ ਜਾਂ ਜਿਹੜੇ ਲੋਕ ਨੇ, ਕਿ ਕੀ ਫਰਕ ਪਿਆ ਹੈਗਾ ਤਰਪਾਲਾਂ ਦੇ ਵਿੱਚ ਜਾਂ ਉਹੀ ਰੇਟ ਹੈ ਜਾਂ ਜੋ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਵਧਾ ਦਿੱਤੇ ਹੈ, ਕਿ ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ। ਵੀਰੇ ਜੀ, ਦੁਕਾਨ ਆਪਣੀ ਹੈ?
ਦੱਸੋ।
ਅੱਛਾ, ਸੋਸ਼ਲ ਮੀਡੀਆ ਤੇ ਬੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ
ਉਹ ਕਹਿੰਦੇ ਕਿ ਰਿਟੇਲ ਵਾਲੇ ਹੁੰਦੇ ਜੀ ਜਿਹੜੇ ਪੈਸੇ ਵੱਧ ਨੇ, ਸਾਡਾ ਕੰਮ ਹੈ ਥੋਕ ਦਾ। ਸਾਡਾ ਕਹਿੰਦੇ ਕਿ ਰਿਟੇਲ ਦਾ ਕੰਮ ਹੀ ਨਹੀਂ ਹੈਗਾ। ਸਾਡੇ ਕੋਲ 100 ਜੀ 100 ਦੀ ਮਿਲਦੀ ਪਈ ਹੈ।
ਮਤਲਬ ਇਦਾਂ ਦਾ ਕੋਈ ਸੀਨ ਨਹੀਂ ਹੈ ਕਿਸੇ ਬਾਜ਼ਾਰ ਦੇ ਵਿੱਚ ਜਾਂ ਦੁਕਾਨ।
ਸਾਡਾ ਕੋਈ ਸੀਨ ਨਹੀਂ ਹੈਗਾ ਜੀ। ਜਿਹੜੇ ਕਹਿੰਦੇ ਕਿ ਰਿਟੇਲ ਵਾਲੇ ਉਹ ਕਰਦੇ ਪਏ ਜੀ, ਸਾਡਾ ਕੋਈ ਸੀਨ ਨਹੀਂ ਹੈਗਾ।
जो साडे से ही आके लेके जाते हैं ना, उनका ये दाम हुआ पड़ा है कि डबल करके बेच रहे हैं। जो साडे वाला है, जितने भी ग्राहक है, कब से आ रहे, 3 से 4 दिन हो गए, एक ही रेट पे हम बेच रहे हैं कि उनको ना कोई ना हम प्रॉफिट कमा रहे हैं, ना हम कुछ कर रहे हैं।
ਬਿਲਕੁਲ, ਕਿਉਂਕਿ ਜਿਹੜੀ ਗੱਲ ਅਸੀਂ ਕਹਿ ਰਹੇ ਸੀ ਕਿ ਇਹ ਪੰਜਾਬ ਹੈ, ਇੱਥੇ ਜਿਹੜੀ ਹੈ ਕਾਲਾ ਬਾਜ਼ਾਰੀ ਔਰ ਆਪਦਾ ਦੇ ਟਾਈਮ ਦੇ ਵਿੱਚ ਕਾਲਾ ਬਾਜ਼ਾਰੀ ਜਿਹੜੀ ਹੈ ਉਹ ਇੱਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸੀਨ ਨਹੀਂ ਹੁੰਦਾ ਕਿ ਇਹੋ ਜਿਹੇ ਮੌਕਿਆਂ ਦਾ ਫਾਇਦਾ ਚੱਕਿਆ ਜਾਵੇ। ਜੋ ਰੇਟ ਪਹਿਲਾਂ ਸੀਗੇ ਉਹੀ ਰੇਟ ਜਿਹੜੇ ਨੇ ਹੁਣ ਇੱਥੇ ਚੱਲਦੇ ਹੋਏ ਨਜ਼ਰ ਆ ਰਹੇ ਨੇ, ਉਹੀ ਵੇਚੇ ਜਾ ਰਹੇ ਨੇ। ਇੱਥੇ ਜਿਹੜੇ ਦੁਕਾਨਦਾਰ ਨੇ, ਲੋਕ ਜਿਹੜੇ ਖਰੀਦਣ ਆਏ ਨੇ, ਉਹਨਾਂ ਤੋਂ ਪੁੱਛ ਲੈਂਦੇ ਆ ਕਿ ਕਿਆ ਕੁਝ ਫਰਕ ਪਿਆ ਹੈ? ਅਗਰ ਪਿਆ ਹੈ ਤਾਂ ਕੀ ਜਿਹੜਾ ਪਿੱਛੋਂ ਹੀ ਆ ਰਿਹਾ ਹੈ ਜਾਂ ਫਿਰ ਮਹਿੰਗਾ ਹੋ ਚੁੱਕਾ ਹੈ? ਅੱਛਾ ਸਰ, ਲੋਕ ਕਹਿ ਰਹੇ ਆ ਸੋਸ਼ਲ ਮੀਡੀਆ ਤੇ ਕਿ ਪੰਜਾਬ ਡੁੱਬਦਾ ਪਿਆ ਔਰ ਕਈ ਲੋਕ ਕਾਲਾ ਬਾਜ਼ਾਰੀ ਕਰਨ ਚ ਲੱਗੇ ਆ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਕਿਸ ਚੀਜ਼ ਦੀ ਗੱਲ?
ਖਾਸ ਕਰਕੇ ਤਰਪਾਲਾਂ ਦੇ ਵਿੱਚ।
ਪਹਿਲੀ ਗੱਲ ਤਾਂ ਛੋਟੇ ਭਾਈ, ਪੰਜਾਬ ਦੇ ਅੰਦਰ ਜੋ ਇਸ ਵੇਲੇ ਮੰਜ਼ਰ ਹੈ ਬਾੜ੍ਹ ਦਾ, ਸਾਡੀ ਸਭ ਦੀ ਪਰਮਾਤਮਾ ਦੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਰੋਜ਼ ਇੱਕੋ ਅਰਦਾਸ ਹੋ ਰਹੀ ਹੈ ਕਿ ਇਹ ਜਿਹੜੇ ਹੜ੍ਹ ਵਾਲੇ ਦਿਨ ਹੈ ਇਹ ਨਹੀਂ ਹੋਣੇ ਚਾਹੀਦੇ। ਪੰਜਾਬ 'ਚ ਬਹੁਤ ਵੱਡਾ ਨੁਕਸਾਨ ਸਾਡੇ ਕਿਸਾਨ ਭਰਾਵਾਂ ਦਾ, ਖਾਸ ਕਰਕੇ ਫਸਲਾਂ ਉਜੜ ਗਈਆਂ, ਪਿੰਡਾਂ ਦੇ ਪਿੰਡ ਡੁੱਬੇ ਪਏ ਹੈ। ਸੋ ਪਹਿਲੀ ਗੱਲ ਤਾਂ ਇਹ ਬਾੜ੍ਹ ਹੋਣੀ ਨਹੀਂ ਚਾਹੀਦੀ। ਪਰਮਾਤਮਾ ਅੱਗੇ ਅਰਦਾਸ ਰੋਜ਼ ਹੀ ਕਰ ਰਹੇ ਹਾਂ, ਇੱਕ ਇੱਕ ਇਨਸਾਨ ਪੰਜਾਬ ਦਾ ਵਾਸੀ ਹੋਣ ਦੇ ਨਾਤੇ ਹੀ ਇਹੀ ਅਰਦਾਸ ਕਰ ਰਹੇ। ਔਰ ਅਸੀਂ ਖੁਦ ਵੀ, ਸਾਡੀ ਜਿਹੜੀ ਇਹ Ludhiana ਦੀ ਤਰਪਾਲ ਮਾਰਕੀਟ ਹੈ, ਮੈਂ ਉਹਦਾ ਪ੍ਰਧਾਨ ਵੀ ਹਾਂ, ਚੰਦਰਕਾਂਤ ਚੱਡਾ। ਅਸੀਂ ਰੋਜ਼ ਹੀ ਸਾਰੀ ਤਰਪਾਲ Association ਦੀ ਬਕਾਇਦਾ ਮੀਟਿੰਗ ਕਰ ਰਹੇ ਹਾਂ, ਕਿਉਂਕਿ ਸਾਨੂੰ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਪਤਾ ਲੱਗਿਆ ਕਿ ਕੁਝ ਲੋਕ ਤਰਪਾਲਾਂ ਦੀ ਕਾਲਾ ਬਾਜ਼ਾਰੀ, ਜਿਨ੍ਹਾਂ ਦਾ ਕੰਮ ਕੋਈ ਤਰਪਾਲ ਦਾ ਨਹੀਂ ਵੀ ਹੈ, ਉਹ ਵੀ ਇੱਥੋਂ ਦੀ ਸਮਾਨ ਸਾਨੂੰ ਇਹ ਕਹਿ ਦਿੰਦੇ ਵੀ ਅਸੀਂ ਡਿਸਟਰੀਬਿਊਟ ਕਰਨ ਜਾ ਰਹੇ ਹਾਂ, ਸੇਵਾ ਕਰਨ ਜਾ ਰਹੇ ਹਾਂ, ਉਹ ਅੱਗੇ ਵੇਚ ਰਹੇ ਹੈ। ਕੁਝ ਦੁਕਾਨਦਾਰ ਪਿੰਡਾਂ ਦੇ ਵਿੱਚ ਵੇਚ ਰਹੇ ਹੈ। ਸੋ ਇਹ ਨਹੀਂ ਹੋਣਾ ਚਾਹੀਦਾ। ਔਰ ਅਸੀਂ ਬਕਾਇਦਾ ਖੁਦ ਪੋਸਟਾਂ ਬਣਾ ਕੇ ਵੀ ਫੇਸਬੁੱਕ ਤੇ ਪਾਈਆਂ ਕਿ ਕੋਈ ਪ੍ਰੋਫਿਟ ਨਾ ਲਿਆ ਜਾਏ, ਕਿਉਂਕਿ ਜਿੱਥੇ ਅਸੀਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਸਹਿ ਰਹੇ ਹਾਂ, ਉੱਥੇ ਮਹਿੰਗਾਈ ਦੀ ਔਰ ਕਾਲਾਬਾਜ਼ਾਰੀ ਦੀ ਮਾਰ ਨਹੀਂ ਸਹਿ ਸਕਦੇ। ਸੋ ਜਿੰਨੇ ਵੀ ਸਾਡੇ ਕੋਲ ਸੇਵਾ ਦੇ ਲਈ ਆ ਰਹੇ ਹੈ, ਅਸੀਂ ਬਿਲਕੁਲ ਨੋ ਪ੍ਰੋਫਿਟ ਨੋ ਲੋਸ ਤੇ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਾ ਰਹੇ ਹਾਂ। ਬਕਾਇਦਾ ਅਸੀਂ ਸੋਸ਼ਲ ਨੈਟਵਰਕ ਤੇ ਵੀ ਪੋਸਟਾਂ ਆਪਣੀ Association ਵੱਲੋਂ ਪਾਈਆਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਲੋਕਾਂ ਨੂੰ ਬਿਲਕੁਲ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਅਸੀਂ ਜੋ ਆਪਣੀ ਲਾਗਤ ਹੈ ਉਹਦੇ ਤੇ ਸਮਾਨ ਦੇ ਰਹੀ ਹੈ। ਸੋ ਇਹ ਕੋਈ ਕਮਾਈ ਵਾਲਾ ਕੰਮ ਸੋਚੋ ਵੀ ਨਾ ਕਿ ਲੁਧਿਆਣੇ ਦੀ ਇਹ ਮਾਰਕੀਟ ਕਰ ਰਹੀ ਹੋਏਗੀ। ਬਿਲਕੁਲ ਵੀ ਇਹ ਜਿੰਨੇ ਕਸਟਮਰਸ ਖੜੇ ਆ, ਅਬ ਮੇਰੇ ਜਿੰਨੇ ਭਰਾ ਖੜੇ ਆ, ਕੋਈ ਕਹਿ ਦੇ ਵੀ ਆਮ ਦਿਨਾਂ ਚੋਂ 1 ਰੁਪਈਆ ਵੀ ਘੱਟ ਤਾਂ ਲਿਆ ਹੋਏਗਾ, ਵੱਧ ਕਿਸੇ ਤੋਂ ਨਹੀਂ ਮਤਲਬ ਅਸੀਂ ਲੈਣ ਵਾਲੇ, ਕਿਉਂਕਿ ਸਾਡਾ 55 ਕੁ ਸਾਲ ਪੁਰਾਣਾ ਕੰਮ ਹੈ ਔਰ ਸਾਡਾ ਤਾਂ ਜਿਹੜਾ ਸਾਰਾ ਸਾਲ ਹੀ ਕਿਸਾਨ ਭਰਾਵਾਂ ਦੇ ਨਾਲ ਹੈ, ਜ਼ਿਮੀਂਦਾਰੀ ਦੇ ਨਾਲ, ਐਗਰੀਕਲਚਰ ਦੇ ਨਾਲ ਰਿਲੇਟਡ ਬਿਜ਼ਨਸ ਹੈ। ਜਦੋਂ ਕਣਕ ਦੀ ਖੇਤੀ ਹੁੰਦੀ ਹੈ ਉਦੋਂ ਤਰਪਾਲ, ਤੂੜੀ ਦਾ ਸੀਜ਼ਨ ਉਦੋਂ ਤਰਪਾਲ, ਸਾਈਲੇਜ ਹੁਣ ਹਾਲ ਹੀ 'ਚ ਪਿਆ, ਪਸ਼ੂਆਂ ਦਾ ਜਿਹੜਾ ਫੀਡ ਹੈ ਉਹਦੇ ਲਈ ਤਰਪਾਲ ਜਾ ਰਹੀ ਹੈ। ਸੋ ਅਸੀਂ ਕਿੱਦਾਂ ਇਹ ਸੋਚ ਵੀ ਸਕਦੇ ਹਾਂ ਕਿ ਅਸੀਂ ਉਹਨਾਂ ਕਿਸਾਨ ਭਰਾਵਾਂ ਤੋਂ ਉਰਾਂ ਪਰਾਂ ਹੋ ਜਾਂਗੇ? ਸੋ ਬਿਲਕੁਲ ਅਸੀਂ ਲਾਗਤ, ਜਿਹੜਾ ਵੀ ਹੜ੍ਹਾਂ ਦੀ ਸੇਵਾ ਲਈ ਆ ਰਿਹਾ, ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਵੀ ਦੱਸਣਾ ਚਾਹੁੰਦਾ, ਜੋ ਸਾਡੀ ਲਾਗਤ ਹੈ ਅਸੀਂ ਉਸ ਲਾਗਤ ਤੇ ਪਰਚੇਸ ਤੇ ਮਾਲ ਦੇ ਰਹੇ ਹਾਂ। ਬਿਲਕੁਲ।
ਬਿਲਕੁਲ, ਕਈ ਦੁਕਾਨਦਾਰਾਂ ਨੇ ਇੱਥੇ ਤੱਕ ਕਿਹਾ ਹੈ ਕਿ ਅਗਰ ਵਾਕਈ ਜੈਨੂਇਨ ਸੇਵਾ ਭਾਵ ਨਾਲ ਤੁਸੀਂ ਲੈ ਕੇ ਜਾ ਰਹੇ ਹੋ ਤਾਂ ਅਸੀਂ ਵੀ ਆਪਣੀ ਸੇਵਾ ਭਾਵ ਨਾਲ 10 20 ਰੁਪਏ ਜਿਹੜਾ ਹੈਗਾ ਸਸਤਾ ਦੇ ਦਾਂਗੇ।
ਬਿਲਕੁਲ ਦੇ ਰਹੇ ਜੀ, ਦੁਕਾਨਦਾਰ ਕਰ ਰਹੇ ਆ। ਕੋਈ ਜਿਹੜੇ ਇਨਸਾਨ ਹੈ, ਇਨਸਾਨੀਅਤ ਦਾ ਜਿਹੜਾ ਲੋਕ ਜਿਹੜੇ ਨੇ ਇਸ ਟਾਈਮ ਬਿਲਕੁਲ ਲੱਗੇ ਹੋਏ ਨੇ ਡਟ ਕੇ। ਖਾਲਸਾ ਏਡ ਸਾਡੇ ਕੋਲ ਆ ਰਹੀ ਹੈ, ਕਈ ਸਾਡੇ ਕੋਲ ਮੌਜੂਦਾ ਸਰਕਾਰ ਦੇ ਨੁਮਾਇੰਦੇ, ਹਾਲ ਹੀ ਵਿੱਚ ਕੱਲ੍ਹ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਲੈ ਕੇ ਗਏ ਹੈ। ਡੀਸੀ ਆਫਿਸ ਤੋਂ ਵੀ ਸਾਡੀ ਕੁਝ ਐਡਮਿਨਿਸਟ੍ਰੇਸ਼ਨ ਨਾਲ ਵੀ ਟਾਈ ਅਪ ਹੋ ਕੇ ਅਸੀਂ ਸਮਾਨ ਭੇਜਿਆ। ਸੋ ਕਮਾਈ ਵਾਲਾ ਤਾਂ ਅਸੀਂ ਸੋਚ ਵੀ ਨਹੀਂ ਸਕਦੇ, ਦੇਣਾ ਤਾਂ ਕੀ ਆਪਾਂ ਸੋਚ ਵੀ ਨਹੀਂ ਸਕਦੇ ਬਸ।
ਅੱਛਾ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਚੱਡਾ ਸਾਹਿਬ ਜੋ ਇਸ ਵਕਤ ਪੰਜਾਬ ਦੇ ਹਾਲਾਤਾਂ ਦਾ ਫਾਇਦਾ ਚੱਕ ਰਹੇ ਆ ਔਰ ਕਾਲਾਬਾਜ਼ਾਰੀ 'ਚ ਲੱਗੇ ਹੋਏ ਆ?
ਉਹਨਾਂ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਔਰ ਡੀਸੀ ਕਈ ਸ਼ਹਿਰਾਂ ਦੇ ਡੀਸੀਜ਼ ਨੇ ਆਰਡਰ ਕਰਤੇ ਹੈ ਵੀ ਜਿਹੜਾ ਕੋਈ ਰੇਟ ਇੱਦਾਂ ਕਰਦਾ ਹੈ, ਸਟਾਕ ਕਰਕੇ ਲੋਕਾਂ ਨੂੰ ਕੋਈ ਇਸ ਕੰਡੀਸ਼ਨ ਦੇ ਵਿੱਚ ਲੋਕਾਂ ਤੋਂ ਪੈਸੇ ਵੱਧ ਲੈਂਦਾ ਹੈ, ਉਹਨੂੰ ਸੀਜ਼ ਕੀਤਾ ਜਾਊਗਾ ਔਰ ਪਰਚਾ ਦਰਜ ਕੀਤਾ ਜਾਊਗਾ। ਉਹ ਸ਼ਲਾਘਾਯੋਗ ਕਦਮ, ਅਸੀਂ ਨਾਲ ਆ। ਪਰ ਅਸੀਂ ਵੀ ਇਹ ਕੋਸ਼ਿਸ਼ ਕਰ ਰਹੇ ਵੀ ਸਾਡੀ ਵੀ ਕੋਈ, ਪਹਿਲਾਂ ਤਾਂ ਅਸੀਂ ਸਮਝਾ ਰਹੇ ਹਾਂ ਦੁਕਾਨਦਾਰ ਭਰਾਵਾਂ ਨੂੰ ਵੀ ਭਾਈ ਆਪਾਂ ਸਾਰੀ ਉਮਰ ਕਮਾ ਰਹੇ ਹਾਂ, ਬੜਾ ਵਧੀਆ ਪਰਮਾਤਮਾ ਨੇ ਰੋਟੀ ਬਖਸ਼ੀ ਹੈ। ਸੋ ਆਹ ਜਿਹੜੇ ਹਾਲਾਤ ਨੇ ਪਹਿਲੀ ਗੱਲ ਤਾਂ ਹੋਣੇ ਨਹੀਂ ਚਾਹੀਦੇ, ਤਰਪਾਲ ਦੀ ਲੋੜ ਹੀ ਨਾ ਪਵੇ, ਅਸੀਂ ਫ੍ਰੀ ਹੋਈਏ, ਇਸ ਬਾੜ ਦੇ ਹਾਲਾਤ 'ਚ ਤਰਪਾਲਾਂ ਦੀ ਲੋੜ ਨਾ ਪਵੇ, ਅਸੀਂ ਇਹ ਕਹਿੰਦੇ ਹਾਂ।
ਤੇ ਬਿਲਕੁਲ ਜਿੱਦਾਂ ਤੁਸੀਂ ਸੁਣਿਆ ਔਰ ਅਸੀਂ ਵੀ ਤੁਹਾਨੂੰ ਜਿਹੜਾ ਹੈਗਾ ਦਿਖਾ ਰਹੇ ਹੈਗੇ ਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਮਾੜੇ ਹਾਲਾਤ ਹੋਣ ਔਰ ਲੋਕ ਕਾਲਾਬਾਜ਼ਾਰੀ ਕਰ ਰਹੇ ਹੋਣ, ਔਰ ਅਗਰ ਕੋਈ ਵੀ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਹੈ ਤਾਂ ਉਹਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਔਰ ਖਾਸ ਕਰਕੇ ਤਰਪਾਲ ਮਾਰਕੀਟ Association ਵੱਲੋਂ ਵੀ ਡੀਸੀ ਸਾਹਿਬ ਤੱਕ ਇਹ ਮੈਸੇਜ ਪਹੁੰਚਾਇਆ ਗਿਆ ਕਿ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਕੋਈ ਕਾਲਾਬਾਜ਼ਾਰੀ ਕਰਦਾ ਤਾਂ ਉਹਦੇ ਖਿਲਾਫ ਐਕਸ਼ਨ ਲਿੱਤਾ ਜਾਵੇ। ਪੂਰੀ ਤਰਪਾਲ ਮਾਰਕੀਟ Association ਉਹਨਾਂ ਦੇ ਨਾਲ ਹੈ। ਇਹ ਇੱਕ ਦੁਕਾਨ ਹੈ ਜੀ ਤਰਪਾਲਾਂ ਦੀ, ਤਰਪਾਲ ਇੱਥੇ ਵੇਚੀ ਜਾਂਦੀ ਹੈ। ਇਹ ਵੀਰਾ ਜੀ ਨੇ ਜਿਨ੍ਹਾਂ ਦੀ ਇਹ ਦੁਕਾਨ ਹੈ ਇੱਥੇ ਤਰਪਾਲਾਂ ਦੀ, ਔਰ ਤੁਸੀਂ ਇੱਥੇ ਦੇਖ ਸਕਦੇ ਹੋ ਤਰਪਾਲਾਂ ਜਿਹੜੀਆਂ ਨੇ ਵੇਚੀਆਂ ਜਾ ਰਹੀਆਂ ਨੇ। ਜਿਹੜੇ ਆਮ ਲੋਕ ਖਰੀਦਦਾਰੀ ਕਰਨ ਆਏ ਆ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਪਹਿਲਾਂ ਖਰੀਦੀਆਂ ਤਰਪਾਲਾਂ ਤੁਸੀਂ?
ਕਿਹਦੀਆਂ ਹੋਈਆਂ? ਨਹੀਂ, ਕੋਈ ਨਹੀਂ, ਬਹੁਤ ਵਧੀਆ, ਕੋਈ ਰੇਟ ਦੀ ਕਸਰ ਨਹੀਂ ਹੈਗੀ, ਬਹੁਤ ਵਧੀਆ ਮਾਲ, ਕੁਆਲਿਟੀ ਵਾਲਾ ਮਾਲ ਹੈਗਾ।
ਇਹ ਜਿਹੜੀ ਬਾਰ-ਬਾਰ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਹੈ ਕਿ ਜਿਹੜਾ ਇਸ ਵਕਤ ਰੇਟ ਵਧਾ ਕੇ ਵੇਚੇ ਜਾ ਰਹੇ ਹੈ, ਇਹ 'ਚ ਕੋਈ ਸੱਚਾਈ ਹੈ?
ਨਹੀਂ, ਕੋਈ ਸੱਚਾਈ ਨਹੀਂ, ਰੇਟ ਉਹੀ ਹੈ, ਬਲਕਿ ਉਲਟੋ ਤੋਂ ਘੱਟ ਹੈਗੇ, ਕੋਈ ਵਧਾਇਆ ਰੇਟ ਨਹੀਂ ਹੈਗਾ ਕੋਈ।
ਅੱਛਾ, ਅਗਰ ਸੇਵਾ ਭਾਵ ਨਾਲ ਕੋਈ ਖਰੀਦਣ ਆਂਦਾ ਹੈ ਤਾਂ ਉਹਦੇ ਵਿੱਚ ਛੂਟ ਵਗੈਰਾ ਦੀ ਵੀ ਗੱਲ ਕੀਤੀ?
ਹਾਂ, ਸਪੈਸ਼ਲ ਰਿਆਇਤ ਕੀਤੀ ਜਾਏਗੀ।
ਅੱਛਾ ਵੀਰੇ ਜੀ, ਤੁਸੀਂ ਤਰਪਾਲ ਦਾ ਕੰਮ ਕਰਦੇ ਹੈਗੇ ਹੋ, ਕੀ ਫਰਕ ਹੈ ਰੇਟਾਂ 'ਚ? ਕੋਈ ਪਿੱਛੋਂ ਮਾਲ ਮਹਿੰਗਾ ਆਇਆ ਹੈ ਜਾਂ ਉਹੀ ਰੇਟ ਚੱਲ ਰਹੀ ਹੈ?
ਰੇਟ ਤਾਂ ਦੇਖੋ ਜੀ ਉਹੀ ਚੱਲਦੇ ਪਏ ਆ, ਰੇਟ ਕੋਈ ਵੱਧ ਨਹੀਂ ਚੱਲਦੇ ਪਏ, ਬਿਲਕੁਲ ਜੋ ਰੇਟ ਹੈ ਉਹੀ ਰੇਟ ਚੱਲਦੇ ਪਏ ਆ।
ਅੱਛਾ, ਸੋਸ਼ਲ ਮੀਡੀਆ ਤੇ ਬਾਰ-ਬਾਰ ਲੋਕ ਕਹਿ ਰਹੇ ਹੈ ਕਿ ਹੁਣ ਮੁਸੀਬਤ ਦੀ ਘੜੀ 'ਚ ਕਈ ਲੋਕ ਜਿਹੜੇ ਦੁਕਾਨਦਾਰ ਨੇ ਤਰਪਾਲਾਂ ਮਹਿੰਗੀਆਂ ਵੇਚਣੀਆਂ ਸ਼ੁਰੂ ਕਰ।
ਦੇਖੋ ਜੀ, ਆਪਾਂ ਬਾਕੀਆਂ ਬਾਰੇ ਤਾਂ ਕਹਿ ਨਹੀਂ ਸਕਦੇ, ਆਪਣੀ ਮਾਰਕੀਟ ਬਾਰੇ ਤਾਂ ਕਹਿ ਸਕਦੇ, ਇੱਧਰ ਦਾ ਰੇਟ ਸਹੀ ਚੱਲਦਾ ਪਿਆ। ਬਾਕੀ ਬਾਹਰ ਜਿਹੜੇ ਸਾਡੇ ਕੋਲੋਂ ਦੁਕਾਨਦਾਰ ਖਰੀਦ ਕੇ ਅੱਗੇ ਜਾ ਕੇ ਦੁਕਾਨਾਂ ਤੇ ਵੇਚ ਰਹੇ, ਉਹ ਸਾਨੂੰ ਨਹੀਂ ਪਤਾ ਕੀ ਰੇਟ ਵੇਚ ਰਹੇ ਆ।
ਤੁਹਾਡਾ ਉਹ ਲੜਕਾ ਖੜਾ ਸੀ, ਉਹ ਮੈਨੂੰ ਕਹਿੰਦਾ ਕਿ ਅਗਰ ਸੇਵਾ ਲਈ ਲੈਣੀ ਹੈ ਤਾਂ ਅਸੀਂ ਛੂਟ ਦੇਵਾਂਗੇ, ਕਿਆ ਸੱਚਾਈ ਹੈ ਜੀ?
ਨਹੀਂ, ਬਿਲਕੁਲ ਸੱਚਾਈ ਹੈ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ। ਦੇਖੋ ਜੀ, ਹੁਣ ਵਿਪਦਾ ਦੀ ਘੜੀ ਹੈਗੀ ਹੈ, ਜੇ ਅਸੀਂ ਲੋਕ ਹੀ ਸਾਥ ਨਹੀਂ ਦੇਵਾਂਗੇ ਤਾਂ ਕੌਣ ਦਊਗਾ?
ਬਿਲਕੁਲ, ਇਹ ਪੰਜਾਬ ਹੈ ਜੀ।
ਹਾਂ, ਦੇਖੋ ਜੀ, ਦੇਖੋ ਹੁਣ ਤਾਂ ਸਾਡਾ ਕੰਮ ਹੈ ਵੀ ਸਮਾਨ ਪ੍ਰੋਵਾਈਡ ਕਰਾਉਣਾ, ਜੋ ਮਿਨੀਮਮ ਰੇਟ ਹੈ ਅਸੀਂ ਆਪਣਾ ਉਹੀ ਲਗਾ ਕੇ ਦੇ ਰਹੇ ਹਾਂ ਜੀ, 1 ਰੁਪਏ ਵੱਧ ਨਹੀਂ ਲੈ ਰਹੇ ਕਿਸੇ ਕੋਲੋਂ।
ਤੇ ਇੱਥੇ 1 ਰੁਪਿਆ ਵੱਧ ਵੀ ਲਿੱਤਾ ਨਹੀਂ ਜਾ ਰਿਹਾ ਹੈਗਾ। ਔਰ ਅਸੀਂ ਵੀ ਬਿਨਾਂ ਇਹਨਾਂ ਨੂੰ ਦੱਸੇ ਜਿਹੜੀ ਹੈ ਰਿਕਾਰਡਿੰਗ ਕੀਤੀ ਹੈਗੀ ਹੈ, ਪਤਾ ਕੀਤਾ ਹੈ ਕਿ ਪੁਰਾਣੇ ਰੇਟ ਕੀ ਸੀ ਤੇ ਹੁਣ ਕੀ ਰੇਟ ਵੇਚੇ ਜਾ ਰਹੇ ਹੈ। ਉਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਫਰਕ ਨਜ਼ਰ ਨਹੀਂ ਆ ਰਿਹਾ। ਔਰ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਆਏ ਹੈ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਕੋਈ ਐਸਾ ਦੁਕਾਨਦਾਰ ਨਹੀਂ ਜੋ ਲਾਹਾ ਚੱਕਦਾ ਹੋਵੇ। ਤੁਸੀਂ ਵੀ ਤਰਪਾਲਾਂ ਖਰੀਦਣ ਆਏ ਹੋ?
ਬਿਲਕੁਲ ਜੀ ਬਿਲਕੁਲ, ਲੋਕਾਂ ਨੇ ਪਰੇਸ਼ਾਨ ਕੀਤਾ ਪਿਆ, ਹੜ੍ਹ ਨੇ ਇੰਨਾ ਆਇਆ ਪਿਆ, ਚਾਰੋਂ ਪਾਸੇ ਹੀ ਬੁਰਾ।
ਅੱਛਾ, ਰੇਟਾਂ ਦੇ ਵਿੱਚ ਕੋਈ ਫਰਕ ਦਿਖ ਰਿਹਾ?
ਬਿਲਕੁਲ ਭਾਜੀ, 15 20 25 ਰੁਪਏ ਕਿਲੋ ਮਾਲ ਤੇਜ਼ ਆ।
ਤੇਜ਼ ਹੈਗਾ।
ਹਾਂ
ਅੱਛਾ, ਕੋਈ ਦੁਕਾਨਦਾਰ ਇਦਾਂ ਕਰ ਰਿਹਾ ਕਿ ਇਸ ਮੁਸੀਬਤ ਦੀ ਘੜੀ 'ਚ ਕਾਲਾਬਾਜ਼ਾਰੀ ਕਰਦਾ ਹੋਵੇ?
ਭਾਜੀ, ਕਰਦੇ ਹੀ ਪਏ ਆ। ਜਿਹੜਾ 80 ਵਾਲਾ ਮਾਲ ਆ 95 100 ਰੁਪਏ ਕਿਲੋ ਮਿਲਦਾ ਪਿਆ ਵਾ। ਕੀ ਕਰੀਏ, ਲੈਣਾ ਪੈਣਾ, ਮਜਬੂਰੀ ਆ।
ਇਹਨਾਂ ਦੁਕਾਨਾਂ 'ਚ ਕੀ ਹਾਲ ਨੇ?
ਉਹ ਬਸ ਸਾਰਿਆਂ ਦਾ ਹਾਲ ਇੱਕੋ ਹੀ ਆ, ਕਿਸੇ ਦਾ ਕੁਝ ਨਹੀਂ ਕਹਿ ਸਕਦੇ। ਆਹ ਮਜਬੂਰੀ ਆ, ਲੈਣਾ ਪੈਣਾ ਮਾਲ।
ਤੇ ਜਿਹੜੇ ਸੇਵਾ ਭਾਵ ਲਈ ਲੈ ਜਾਂਦੇ ਆ ਉਹਨਾਂ ਲਈ?
ਉਹਨਾਂ ਲਈ ਤਾਂ ਹੁਣ ਚਲੋ ਰੱਬ ਬੈਠਾ ਹੋਇਆ, ਸਭ ਦੁਨੀਆ ਬੈਠੀ ਉਹਨਾਂ ਲਈ ਆ। ਰੱਬ ਬੈਠਾ ਕਿਹਦੇ ਲਈ ਬੈਠਾ? ਇਹਦੇ ਲਈ ਬੈਠਾ।
ਇੱਥੇ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ ਤਰਪਾਲਾਂ ਖਰੀਦਣ ਆਏ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਸੀਂ ਤਰਪਾਲ ਖਰੀਦਣ ਲਈ ਆਏ ਹੋ ਵੀਰੇ ਜੀ?
ਨਾ ਭਾਜੀ, ਅੱਗੇ ਦੇਖਣ ਆਏ ਆ ਜੀ ਤਾਂ।
ਇੱਥੋਂ ਨਹੀਂ ਮਿਲੀ ਹੈ?
ਨਹੀਂ ਨਹੀਂ, ਇੱਥੋਂ ਸਾਈਜ਼ ਨਹੀਂ ਮਿਲਿਆ ਕੋਈ।
ਸਾਈਜ਼ ਨਹੀਂ ਮਿਲਿਆ।
ਹਾਂਜੀ ਹਾਂਜੀ।
ਅੱਛਾ, ਕਿਹੜਾ ਸਾਈਜ਼ ਲੱਭ ਰਹੇ ਫਿਰ ਰਹੇ ਹੋ?
ਅਸੀਂ ਲੱਭ ਰਹੇ 15 ਬਾਏ 24 ਦਾ ਮਿਲ ਜੇ, 15 ਬਾਏ 30 ਦਾ ਮਿਲ ਜੇ।
ਕਾਹਦੇ ਲਈ ਲੈਣੀ ਹੈ?
ਕੋਠੇ ਤੇ ਪਾਉਣ ਲਈ ਲੈਣੀ।
ਅੱਛਾ, ਰੇਟ ਪੁਰਾਣੇ ਕੋਈ ਪਤਾ ਤੁਹਾਨੂੰ ਵੀ ਕੀ ਰੇਟ ਮਿਲਦੇ ਸੀ?
ਨਹੀਂ ਪਤਾ ਜੀ, ਕੁਝ ਨਹੀਂ ਪਤਾ।
ਹੁਣ ਕਿਤੇ ਕੋਈ ਤੇਜ਼ ਰੇਟ ਮਿਲਿਆ ਤੁਹਾਨੂੰ ਕਿਤੇ?
ਤੇਜ਼ ਹੀ ਲੱਗ ਰਹੇ ਸਾਰੇ, ਤਾਂ ਹੀ ਤਾਂ ਅੱਗੇ ਜਾ ਰਹੇ।
ਮਹਿੰਗੇ ਲੱਗ ਰਹੇ ਰੇਟ?
ਹਾਂਜੀ ਹਾਂਜੀ।
ਇੱਕ ਹੋਰ ਦੁਕਾਨ ਦੇ ਉੱਤੇ ਮੌਜੂਦ ਆ, ਇਸ ਦੁਕਾਨ ਦੇ ਵਿੱਚ ਵੀ ਤਰਪਾਲਾਂ ਜਿਹੜੀਆਂ ਨੇ ਵੇਚੀਆਂ ਜਾਂਦੀਆਂ ਨੇ। ਗੱਲਬਾਤ ਇਹਨਾਂ ਨਾਲ ਵੀ ਕਰਾਂਗੇ, ਕਿਉਂਕਿ ਇਹਨਾਂ ਤੋਂ ਵੀ ਪਹਿਲਾਂ ਅਸੀਂ ਭਾਅ ਪੁੱਛ ਕੇ ਗਏ ਸੀ, ਰੇਟ ਵਗੈਰਾ ਪੁੱਛ ਕੇ ਗਏ ਸੀਗੇ ਕਿ ਕਿੰਨਾ ਕੁ ਫਰਕ ਹੈਗਾ ਅੱਗੇ ਨਾਲੋਂ। ਵੀਰੇ ਜੀ, ਪੰਜਾਬ ਚਪੇਟ ਚ ਆਇਆ, ਤਰਪਾਲਾਂ ਦੀ ਮੰਗ ਸਭ ਤੋਂ ਵੱਧ ਹੈ। ਕੋਈ ਪਿਛਲੇ ਰੇਟਾਂ ਨਾਲੋਂ ਹੁਣ ਦੇ ਰੇਟਾਂ 'ਚ ਕੋਈ ਫਰਕ ਆਇਆ?
ਭਾਈ, ਆਪਣਾ ਰੇਟ ਕਈ ਦੋ ਰੇਟ ਪਹਿਲੇ ਸੀ, ਉਹੀ ਹੁਣ ਹੈ।
ਕੋਈ ਫਰਕ ਨਹੀਂ ਹੈ। ਇਹ ਜਿਹੜੇ ਸੋਸ਼ਲ ਮੀਡੀਆ ਤੇ ਬਾਰ-ਬਾਰ ਲੋਕੀ ਕਹਿ ਰਹੇ ਆ, ਪੋਸਟਾਂ ਪਾ ਰਹੇ ਆ ਕਿ 100 ਦੀ ਚੀਜ਼ 300 400 ਚ ਵੇਚ,
ਇੱਥੇ ਹੋਲਸੇਲ ਕੰਮ ਹੈ, ਬਾਹਰ ਕਪੂਰਥਲਾ, ਜਲੰਧਰ ਜਾਂ ਹੋਰ ਬਾਹਰ ਸ਼ਹਿਰਾਂ ਵਿੱਚ, ਇੱਥੇ ਨਹੀਂ ਹੈ।
ਇੱਥੇ ਸਾਰੇ ਉਹੀ ਰੇਟ ਨੇ ਜੋ ਪਹਿਲਾਂ ਸੀ।
ਬਿਲਕੁਲ ਬਿਲਕੁਲ।
ਅੱਛਾ, ਕੋਈ ਕਾਲਾ ਬਾਜ਼ਾਰੀ ਵਰਗੀ ਕੋਈ ਇਦਾਂ ਦੀ ਚੀਜ਼ ਦਿਖ?
ਨਹੀਂ, ਇੱਧਰ ਲੁਧਿਆਣੇ ਵਿੱਚ ਨਹੀਂ ਭਾਈ।
ਤਾਂ ਇੱਥੇ ਇਦਾਂ ਦੀ ਕੋਈ ਵੀ ਚੀਜ਼ ਜਿਹੜੀ ਹੈ ਨਹੀਂ ਦਿਖ ਰਹੀ। ਤੁਸੀਂ ਵੀ ਤਰਪਾਲ ਖਰੀਦ ਕੇ ਚੱਲੇ ਹੋ ਭਾਜੀ?
ਹਾਂਜੀ। ਹਾਂਜੀ।
ਕੋਈ ਰੇਟ ਦਾ ਫਰਕ, ਕੋਈ ਫਰਕ ਤਾਂ ਨਹੀਂ ਲੱਗਿਆ?
ਬਿਲਕੁਲ ਸਹੀ ਆ, ਬਿਲਕੁਲ ਸਹੀ ਰੇਟ। ਨਹੀਂ।
ਕੋਈ ਕਾਲਾ ਬਾਜ਼ਾਰੀ ਵਰਗੀ?
ਨਹੀਂ, ਬਿਲਕੁਲ ਬਿਲਕੁਲ ਨਹੀਂ ਵੀਰੇ, ਬਿਲਕੁਲ ਸਹੀ ਆ।
ਤੇ ਇੱਥੋਂ ਹੀ ਅਸੀਂ ਗਏ ਸੀਗੇ, ਜੋ ਰੇਟ ਅਸੀਂ ਪਤਾ ਕਰਕੇ ਗਏ ਸੀਗੇ ਕਿ ਕੋਈ ਫਰਕ ਤਾਂ ਨਹੀਂ ਰੇਟਾਂ ਦੇ ਵਿੱਚ। ਤੁਸੀਂ ਵੀ ਤਰਪਾਲ ਖਰੀਦ ਰਹੇ ਹੋ ਵੀਰੇ?
कारपेट के ले लाए हुए।
ਅੱਛਾ, तो रेट में कुछ फर्क लग रहा है?
नहीं नहीं, फर्क नहीं लग रहा है, ठीक।
ਤੁਸੀਂ ਤਰਪਾਲ ਵੇਚਦੇ ਹੋ ਜਾਂ ਖਰੀਦ ਇੱਥੇ ਵੇਚਦੇ ਹੋ?
ਹਾਂਜੀ ਹਾਂਜੀ ਹਾਂਜੀ।
ਇਹ ਕਾਰੀਗਰ ਨੇ ਜੀ ਇੱਥੇ। ਅੱਛਾ, ਪਹਿਲਾਂ ਤੇ ਰੇਟ ਤੇ ਹੁਣ ਦੇ ਰੇਟ 'ਚ ਕੋਈ ਫਰਕ ਹੈਗਾ?
ਨਹੀਂ ਜੀ, ਰੇਟ ਵਹੀ ਹੈ, ਰੇਟ ਵਹੀ ਹੈ।
ਵਹੀ ਰੇਟ ਲੱਗ ਰਿਹਾ। ਅੱਛਾ, ਜੇ ਕੋਈ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਤਰਪਾਲਾਂ ਜਿਹੜੀਆਂ ਨੇ ਵੇਚੀਆਂ ਜਾ ਰਹੀਆਂ ਨੇ। ਉਹ ਮੈਂ ਉਸ ਵੀਰਾ ਜੀ ਨਾਲ ਗੱਲ ਕਰਕੇ ਗਿਆ ਸੀਗਾ, ਉਹਨਾਂ ਤੋਂ ਮੈਂ ਰੇਟ ਵਗੈਰਾ ਪੁੱਛ ਕੇ ਗਿਆ ਸੀ ਤੇ ਇਹਨਾਂ ਨੂੰ ਪੁੱਛ ਲੈਂਦੇ ਆ। ਵੀਰਾ ਜੀ, ਪੁਰਾਣੇ ਰੇਟਾਂ 'ਚ ਤੇ ਹੁਣ ਦੇ ਰੇਟਾਂ 'ਚ ਕੋਈ ਫਰਕ ਆ ਤਰਪਾਲਾਂ 'ਚ?
ਨਹੀਂ ਭਾਈ, ਉਹੀ ਰੇਟ ਹੈ ਜੀ। ਪਹਿਲਾਂ ਵੀ ਆਹੀ ਰੇਟ ਸੀ, ਹੁਣ ਵੀ ਆਹੀ ਰੇਟ ਹੈ।
ਕੋਈ ਮਹਿੰਗਾਈ ਵਰਗੀ ਚੀਜ਼ ਹੋਵੇ?
ਨਾ ਜੀ ਨਾ, ਇਹਦੇ 'ਚ ਕੋਈ ਇਹਦੀ ਕੋਈ ਗੱਲ ਨਹੀਂ ਹੈ ਜੀ।
ਅੱਛਾ, ਇਹ ਸਰਦਾਰ ਜੀ ਵੀ ਹੈ ਜਿਹੜੇ ਤਰਪਾਲਾਂ ਖਰੀਦਣ ਆਏ। ਵੀਰੇ ਜੀ, ਤਰਪਾਲ ਖਰੀਦ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਕੋਈ ਪਹਿਲਾਂ ਵੀ ਤੁਸੀਂ ਖਰੀਦੀਆਂ ਹੋਣਗੀਆਂ ਕਿ ਨਹੀਂ?
ਨਹੀਂ, ਇਹੀ ਰੇਟ 'ਤੇ ਲੈ ਕੇ ਆਏ ਪਹਿਲਾਂ ਵੀ ਅਸੀਂ।
ਕੋਈ ਮਹਿੰਗੀ ਚੀਜ਼ ਲੱਗ ਰਹੀ ਹੋ?
ਨਹੀਂ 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 ਲੱਗਦੀ।
ਇਹ ਜਿਹੜੇ ਬਾਰ-ਬਾਰ ਕਹਿ ਰਹੇ ਆ ਵੀ ਤਿੰਨ ਤਿੰਨ ਗੁਣਾ ਰੇਟ ਵਧਾਤੇ ਤਰਪਾਲਾਂ,
ਕਈ ਦੁਕਾਨਾਂ ਵਾਲੇ ਵਧਾਉਂਦੇ ਹੋਣਗੇ, ਜਾਣੀ ਕਿ ਇੱਥੇ ਅਸੀਂ ਉਹੀ ਰੇਟ ਲੈ ਰਹੇ ਹਾਂ, ਸਾਨੂੰ ਦਿੱਕਤ ਨਹੀਂ।
ਕੋਈ ਦਿੱਕਤ ਤਾਂ ਨਹੀਂ ਹੈ? ਕੋਈ ਕਾਲਾ ਬਾਜ਼ਾਰੀ ਵਰਗੀ ਚੀਜ਼?
ਨਹੀਂ ਨਹੀਂ, ਇੱਥੇ।
ਤੁਸੀਂ ਵੀ ਚੀਜ਼ ਖਰੀਦਣ ਆਏ ਵੀਰੇ ਜੀ?
ਹਾਂਜੀ ਵੀਰ, ਤਰਪਾਲ ਲੈਣਾ ਹੈ ਜੀ।
ਭਾਈ, 5 ਕਿਲੋ ਕਰਨਾ ਤੁਸੀਂ?
ਹਾਂਜੀ ਵੀਰੇ।
ਅੱਛਾ, ਕਿੰਨੀ ਕਿਲੋ, ਕਿਲੋ ਦੇ ਹਿਸਾਬ ਨਾਲ ਲੈ ਰਹੇ ਹੋ?
ਹਾਂਜੀ ਭਾਅ ਜੀ।
ਅੱਛਾ, ਕੋਈ ਰੇਟ ਦੇ ਵਿੱਚ ਫਰਕ ਲੱਗਿਆ?
ਰੇਟ ਭਾਅ ਜੀ ਨਾਲ ਦੀ ਦੁਕਾਨ 'ਤੇ ਵੱਧ ਦੇ ਰਹੇ ਆ, ਇੱਥੇ ਥੋੜ੍ਹਾ ਜਿਹਾ ਘੱਟ ਆ।
ਉਹ ਮਟੀਰੀਅਲ ਦਾ ਫਰਕ ਜਾਂ ਇਦਾਂ ਸੇਮ ਹੈ?
ਸੇਮ ਮਟੀਰੀਅਲ ਆ ਜੀ। ਹਾਂਜੀ।
ਤੇ ਕੋਈ ਦਿੱਕਤ ਜਾਂ ਇਦਾਂ ਦੀ ਕੋਈ ਚੀਜ਼ ਦਿਖਦੀ ਹੋਵੇ?
ਨਹੀਂ ਸਰ, ਕੋਈ ਨਹੀਂ ਇੱਦਾਂ ਦੀ।
ਤੇ ਫਿਲਹਾਲ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਜੋ ਅਸੀਂ ਇਹਨਾਂ ਨੂੰ ਬਿਨਾਂ ਦੱਸੇ ਰਿਕਾਰਡ ਕੀਤਾ, ਔਰ ਹੁਣ ਅਸੀਂ ਕੈਮਰੇ ਦੇ ਨਾਲ ਲੋਕਾਂ ਤੋਂ ਵੀ ਵਿਊ ਲੈ ਰਹੇ ਹਾਂ ਕਿ ਕੀ ਫਰਕ ਪਿਆ ਤਰਪਾਲਾਂ ਦੇ ਰੇਟਾਂ ਦੇ ਵਿੱਚ ਜਾਂ ਫਿਰ ਕੋਈ ਕਾਲਾ ਬਾਜ਼ਾਰੀ ਵਰਗੀ ਚੀਜ਼ ਤਾਂ ਨਹੀਂ ਹੈ। ਪਰ ਇੱਥੇ ਜਿਹੜੇ ਲੋਕ ਨੇ ਉਹ ਇਹੀ ਦੱਸ ਰਹੇ ਨੇ ਜੋ ਪਹਿਲਾਂ ਰੇਟ ਅਸੀਂ ਖਰੀਦ ਕੇ ਜਾ ਰਹੇ ਸੀਗੇ ਉਹੀ ਰੇਟ ਖਰੀਦ ਕੇ ਜਾ ਰਹੇ ਹਾਂ। ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਜੋ ਰੇਟ ਪਹਿਲਾਂ ਸੀ ਉਹੀ ਵੇਚਿਆ ਜਾ ਰਿਹਾ। ਅਗਰ ਕਿਤੇ ਕੋਈ ਤਸਵੀਰ ਅਲੱਗ ਦਿਖਦੀ ਹੈ ਤਾਂ ਕੋਸ਼ਿਸ਼ ਕਰਾਂਗੇ ਕਿ ਉਹ ਜ਼ਰੂਰ ਦਿਖਾਈਏ। ਇਹ ਉਹ ਦੁਕਾਨ ਹੈ ਜਿੱਥੇ ਮੈਂ ਪਹਿਲਾਂ ਰੇਟ ਪੁੱਛ ਕੇ ਗਿਆ ਸੀਗਾ ਔਰ ਅਲੱਗ-ਅਲੱਗ ਸਾਈਜ਼ ਦੀਆਂ ਇਹਨਾਂ ਕੋਲ ਤਰਪਾਲਾਂ ਹੁੰਦੀਆਂ ਨੇ।
ਔਰ ਕੀ ਫਰਕ ਹੈ ਹੁਣ ਤੇ ਪਹਿਲਾਂ ਦੇ ਰੇਟਾਂ 'ਚ ਪਤਾ ਕਰ ਲੈਂਦੇ ਆ ਇਹ ਦੁਕਾਨ ਦੇ ਜਿਹੜੇ ਓਨਰ ਨੇ। ਵੀਰੇ ਜੀ, ਬਾਰ-ਬਾਰ ਸੋਸ਼ਲ ਮੀਡੀਆ ਤੇ ਲੋਕ ਪੋਸਟ ਪਾ ਰਹੇ ਆ ਵੀ ਤਿੰਨ ਤਿੰਨ ਗੁਣਾ ਰੇਟ ਵੱਧ ਗਏ, ਕਿਆ ਇਦਾਂ ਦੀ ਕੋਈ ਸੱਚਾਈ ਹੈ?
ਹਾਂਜੀ, ਹੈਗੀ ਜੀ, ਹੈਗੀ। ਪਿੱਛੇ ਹੀ ਵਧੇ ਜੀ ਰੇਟ। ਪਿੱਛੇ ਇੱਥੇ ਦਾ ਪੰਜਾਬ 'ਚ ਬਾੜ ਆਈ, ਉੱਥੇ ਦਿੱਲੀ, ਜਮਨਾ ਸਾਰੇ ਜਗ੍ਹਾ ਬਾੜ ਆਈ ਆ। ਪਿੱਛੋਂ ਰੇਟ ਵਧੀ ਜਾਂਦੇ ਤੇ ਮਜਬੂਰਨ ਸਾਨੂੰ ਵੀ ਰੇਟ ਜ਼ਿਆਦਾ ਲੈਣੇ ਪੈ ਰਹੇ ਆ।
ਅੱਛਾ, ਕਾਰਨ ਕੀ ਹੈ ਇਹ ਰੇਟ ਵਧਣ ਦਾ?
ਜਿੱਦਾਂ ਪੰਜਾਬ 'ਚ ਬਾੜ ਆਈ ਹੈ ਤਾਂ ਕਰਕੇ ਰੇਟ ਵਧੇ ਹੋਏ ਆ, ਤੇ ਉਹ ਮਾਲ ਸਾਰਾ ਦਿੱਲੀੋਂ ਆਉਂਦਾ। ਦਿੱਲੀਆਂ ਨੇ ਵਾਲੇ ਰੇਟ ਵਧਾਤੇ, ਇੱਥੋਂ ਮਜਬੂਰੀ ਉਹ ਫਾਇਦਾ ਚੱਕ ਰਿਹਾ। ਹੁਣ ਜਿਹੜੀ 80 ਰੁਪਏ ਕਿਲੋ ਵਾਲੀ ਚੀਜ਼ ਹੈ, ਪਿੱਛੇ ਦਿੱਲੀ 100 ਰੁਪਏ ਹੋ ਗਈ ਹੈ। ਮਜਬੂਰਨ ਜਿਹੜੀ 80 ਵਾਲੀ 90 ਵੇਚਦੇ, ਸਾਨੂੰ 110 ਵੇਚਣੀ ਪੈ ਰਹੀ ਹੈ।
ਅੱਛਾ, ਰੇਟ ਇਹ ਪਿੱਛੇ, ਪਰ ਇਦਾਂ ਕੁਝ ਹੈ ਵੀ ਤਿੰਨ ਤਿੰਨ ਚਾਰ ਚਾਰ ਗੁਣਾ
ਉਹ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਜੋ ਹੁਣ ਜਿਹੜਾ ਪਹਿਲੀ ਵਾਲੀ ਲੈਣ ਆਇਆ, ਉਹਨੂੰ ਪਤਾ ਹੀ ਨਹੀਂ ਕਿੰਨੇ ਦੀ ਹੈ, ਕਿੰਨੇ ਦੀ ਨਹੀਂ। ਜਿਹਨੇ ਲੈਂਟਰ 'ਚ ਹੋਇਆ, ਕੋਈ 20 ਸਾਲ ਬਾਅਦ ਆ ਰਿਹਾ, ਕੋਈ 15 ਸਾਲ ਬਾਅਦ ਆ ਰਿਹਾ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕੁਝ।
ਅੱਛਾ, ਮੈਂ ਜੇ ਸੇਵਾ ਭਾਵ ਲਈ ਤੁਹਾਡੇ ਤੋਂ ਬਲਕ ਚ ਲੈਣੀ ਹੋਵੇ ਚੀਜ਼, ਉਹ ਚ ਕੀ ਡਿਸਕਾਊਂਟ ਮਿਲ ਸਕਦਾ?
ਹਾਂਜੀ, ਜੋ ਰੇਟ ਹੈ ਕਿਲੋ ਦੇ ਹਿਸਾਬ ਨਾਲ ਮਿਲਣੀ ਹੈ, ਕਿਲੋ ਦੇ ਹਿਸਾਬ ਨਾਲ ਮਿਲ ਜਾਣਗੇ ਜੀ।
ਕਿਉਂਕਿ ਤੁਹਾਡੇ ਮੈਂ
ਰੇਟ ਦਾ ਪਤਾ ਹੋਊਗਾ ਤਦੀ ਮਹਿੰਗੀ ਸਸਤੀ ਤਦੀ ਲੈ ਪਾਉਂਗਾ। ਤੁਹਾਨੂੰ ਪਤਾ ਹੀ ਨਹੀਂ ਹੋਊਗਾ, ਤੁਸੀਂ ਕਦੀ ਆਪ ਤਰਪਾਲ ਲਈ ਆਪਣੇ ਵਾਸਤੇ ਲਈ ਨਹੀਂ ਹੋਣੀ ਕਦੀ ਜ਼ਿੰਦਗੀ 'ਚ, ਤੁਹਾਨੂੰ ਰੇਟ ਪਤਾ ਹੀ ਨਹੀਂ ਹੋਣਾ।
ਇਸੇ ਕਰਕੇ ਲੋਕ ਹੈ।
ਹਾਂ, ਤੁਹਾਨੂੰ ਪਤਾ ਹੀ ਨਹੀਂ, ਗਾਹਕ ਨੂੰ ਪਤਾ ਹੀ ਨਹੀਂ ਹੈਗਾ ਜੀ। ਆਪਾਂ ਨੂੰ ਪਤਾ ਹੋਊਗਾ ਤਦੀ ਰੇਟ ਕਰਾਂਗੇ, ਜੇ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਸੁਣੀ ਸੁਣਾਈਆਂ ਗੱਲਾਂ 'ਚ ਹੀ ਜਾਈ ਜਾਵਾਂਗੇ, ਇਹੋ ਜਿਹਾ ਕੁਝ ਨਹੀਂ ਹੈਗਾ ਜੀ।
ਤੇ ਇਹੋ ਜਿਹਾ ਕੁਛ ਨਹੀਂ ਹੈ, ਲੇਕਿਨ ਜਦੋਂ ਮੈਂ ਇਸ ਲੜਕੇ ਨਾਲ ਗੱਲਬਾਤ ਕੀਤੀ ਸੀ, ਇਹਨਾਂ ਨੇ ਮੈਨੂੰ ਇਹ ਪੁੱਛਿਆ ਕਿ ਤੁਸੀਂ ਆਪਣੇ ਲਈ ਲੈਣੀ ਹੈ ਜਾਂ ਸੇਵਾ ਭਾਵ ਲਈ ਲੈਣੀ ਹੈ, ਤਾਂ ਬਾਊ ਜੀ ਜਿਹੜਾ ਹੈਗਾ 10-20 ਰੁਪਏ ਛੱਡ ਦੇਣਗੇ। ਆਪ ਕੀ ਬਾਤ ਹੋਈ ਸੀ ਆਪਸੇ?
ਮੈਂ ਤਾਂ ਇਹ ਕਿਹਾ ਜੀ, ਜੇ ਤੁਸੀਂ ਸੇਵਾ ਲਈ ਲੈਣੀ ਆ, ਬਾਊ ਆਪੇ ਰੇਟ ਲਾਣਗੇ ਜੀ, ਸਾਨੂੰ ਨਹੀਂ ਪਤਾ ਚੀਜ਼ ਦਾ।
ਮਤਲਬ ਜੇ ਸੇਵਾ ਲਈ ਲੈਣੀ ਹੈ ਫਿਰ ਕੋਈ ਡਿਸਕਾਊਂਟ ਮਿਲ ਜੂਗਾ?
ਹਾਂਜੀ, ਸੇਵਾ ਲਈ ਸਸਤਾ ਰੇਟ ਲਾਇਆ ਜੀ ਬਾਊ ਨੇ, 10 ਰੁਪਏ ਪੀਸ ਲੈਣੇ ਬਸ ਸੇਵਾ ਲਈ।
ਤੇ ਇਹ ਚੀਜ਼ ਜਿਹੜੀ ਹੈ ਇਹਨਾਂ ਨੂੰ ਮੈਂ ਬਿਨਾਂ ਦੱਸੇ ਰਿਕਾਰਡ ਕੀਤੀ ਸੀਗੀ ਔਰ ਇਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਆਪਣੇ ਲਈ ਲੈਣੀ ਹੈ ਜਾਂ ਫਿਰ ਸੇਵਾ ਲਈ ਲੈਣੀ ਹੈ। ਸੇਵਾ ਲਈ ਲੈਣੀ ਹੈ ਤਾਂ ਤੁਹਾਨੂੰ 10-20 ਰੁਪਏ ਸਸਤਾ ਮਿਲ ਜਾਏਗਾ। ਪਰ ਜਿਹੜੀ ਚੀਜ਼ ਲੋਕਾਂ ਵੱਲੋਂ ਕਹੀ ਜਾ ਰਹੀ ਹੈ ਕਿ 100 ਦੀ ਚੀਜ਼ 300 400 ਦੀ ਹੋ ਗਈ, ਇਦਾਂ ਦੀ ਇਸ ਮਾਰਕੀਟ ਦੇ ਵਿੱਚ ਕੋਈ ਸੱਚਾਈ ਨਹੀਂ ਦਿਖ ਰਹੀ। ਕੋਈ ਦੁਕਾਨਦਾਰ ਕਰਦਾ ਹੋਏਗਾ ਜਾਂ ਕਿਸੇ ਜਗ੍ਹਾ ਤੇ ਦਿਖਦੀ ਹੋਏਗੀ ਤਾਂ ਹੋ ਸਕਦਾ ਉੱਥੇ ਸੱਚਾਈ ਹੋਵੇ, ਲੇਕਿਨ ਇੱਥੇ ਦੇ ਜੋ ਦੁਕਾਨਦਾਰ ਦੱਸ ਰਹੇ ਨੇ ਕਿ ਪਿੱਛੋਂ ਚੀਜ਼ ਮਹਿੰਗੀ ਹੋਣ ਕਰਕੇ। ਅੱਛਾ, ਪਿੱਛੋਂ ਮਹਿੰਗੀ ਕਿੰਨੀ ਕੁ ਹੋਈ ਹੈ, ਕਿੰਨੇ ਕੁ ਰੁਪਏ ਦਾ ਫਰਕ ਪਿਆ?
ਦੇਖੋ ਜੀ, ਪਿੱਛੋਂ 20-30 ਰੁਪਏ ਕਿਲੋ ਮਹਿੰਗਾ ਹੋ ਗਿਆ ਮਾਲ ਪਿੱਛੋਂ ਜੀ।
ਮਤਲਬ 20-30 ਰੁਪਏ ਦਾ ਫਰਕ ਹੈ।
ਕਿਉਂਕਿ ਆਪਣੇ ਦਾ ਇੱਥੇ ਤਾਂ ਲੱਗਦਾ ਜੀ ਪੰਜਾਬ 'ਚ ਬਾੜ ਆਈ ਆ, ਉਹ ਮਾਲ ਆਂਦਾ ਸਾਰਾ ਦਿੱਲੀਓਂ, ਦਿੱਲੀਓਂ ਯੂਪੀ, ਬਿਹਾਰ, ਹਰ ਜਗ੍ਹਾ ਜਾਣਾ। ਉਹ ਕਹਿੰਦੇ ਸਾਡੇ ਲਈ ਹਰ ਵਾਰੀ ਸੀਜ਼ਨ ਹੁੰਦਾ, ਤੁਹਾਨੂੰ ਹੁਣ ਸੀਜ਼ਨ ਲੱਗ ਰਿਹਾ ਤੇ ਹਰ ਵਾਰੀ ਮਹਿੰਗੀ ਹੁੰਦੀ ਹੈ ਜੀ, ਆਪਾਂ ਨੂੰ ਤਾਂ ਮਹਿੰਗੀ ਲੱਗ ਰਹੀ ਹੈ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ 10-20 ਰੁਪਏ ਦਾ ਤਾਂ ਫਰਕ ਜਿਹੜਾ ਹੋ ਸਕਦਾ ਹੈ, ਲੇਕਿਨ ਇਸ ਤਰ੍ਹਾਂ ਕੁਝ ਨਹੀਂ ਹੈ ਕਿ ਚੀਜ਼ਾਂ ਜਿਹੜੀਆਂ ਨੇ ਤਿੰਨ ਤਿੰਨ ਗੁਣਾ ਮਹਿੰਗੀਆਂ ਹੋ ਜਾਣ। ਇਹ ਤਰਪਾਲ ਦੀ ਦੁਕਾਨ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ 1, 2, 3, 4, 4 ਦੁਕਾਨਾਂ ਤਰਪਾਲਾਂ ਦੀਆਂ ਨੇ, ਜਿੱਥੇ ਰੇਟਾਂ ਦੇ ਵਿੱਚ ਮਿਲਿਆ ਜੁਲਿਆ ਅਸਰ ਦਿਖਾਈ ਦੇ ਰਿਹਾ ਹੈਗਾ। ਲੇਕਿਨ ਫਿਲਹਾਲ ਗੱਲ ਕਰੀਏ ਤਾਂ ਕੋਈ ਵੀ ਇਦਾਂ ਦਾ ਕੁਝ ਨਹੀਂ ਹੈ ਕਿ ਬਹੁਤ ਜ਼ਿਆਦਾ ਮਹਿੰਗੀ ਚੀਜ਼ ਦਿਖਾਈ ਦਿੰਦੀ ਹੋਵੇ ਜਾਂ ਫਿਰ ਬਹੁਤ ਜ਼ਿਆਦਾ ਕਾਲਾਬਾਜ਼ਾਰੀ ਇੱਥੇ ਹੋ ਰਹੀ ਹੋਵੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.